ਵਿਧਾਨ ਸਭਾ ਹਲਕਾ ਨਾਭਾ ਦੇ ਨਗਰ ਪੰਚਾਇਤ ਭਾਦਸੋਂ ਤੋਂ ਅਸੀਂ ਇੱਕ ਹਰੇ ਚਾਰੇ ਦਾ ਟਰੱਕ, ਜਿਹਦੇ ਵਿੱਚ 150 ਗੱਠ ਹੈ ਔਰ ਇੱਕ ਗੱਠ ਦੇ ਵਿੱਚ 1 ਕੁਇੰਟਲ ਜਿਹੜਾ ਜੀ ਸੁੱਕਾ ਚਾਰਾ ਹੁੰਦਾ, ਜਿਹੜਾ ਪਸ਼ੂ ਬੜੇ ਸ਼ੌਕ ਨਾਲ ਖਾਂਦੇ ਨੇ, ਕਿਉਂਕਿ ਸੁੱਕੇ ਚਾਰੇ ਦੀ ਸਮੱਸਿਆ ਬਹੁਤ ਵੱਡੀ ਆ ਰਹੀ ਹੈ ਜੀ ਜਿੱਥੇ ਜਿੱਥੇ ਹੜ੍ਹ ਪ੍ਰਭਾਵਿਤ ਇਲਾਕਾ ਪੰਜਾਬ ਦਾ। ਉਹ ਅੱਜ ਅਸੀਂ ਇੱਥੋਂ ਕਰਕੇ ਭੇਜਿਆ ਔਰ ਸਾਰੀ ਸੇਵਾ ਜਿਹੜੀ ਹੈ ਨਗਰ ਕੌਂਸਲ, ਨਗਰ ਪੰਚਾਇਤ ਭਾਦਸੋਂ ਦੇ ਸਾਰੇ ਕੌਂਸਲਰ ਸਾਹਿਬਾਨ, ਸਾਡੇ ਪ੍ਰਧਾਨ ਸਾਹਿਬ, ਸਾਰਿਆਂ ਨੇ ਰਲ ਕੇ ਸੇਵਾ ਕੀਤੀ ਹੈ ਔਰ ਭਾਦਸੋਂ ਦੀ ਬਹੁਤ ਸਾਰੀ ਸੰਗਤ ਨੇ ਇਹਦੇ ਵਿੱਚ ਯੋਗਦਾਨ ਪਾਇਆ। ਕਿਸੇ ਨੇ ਤੇਲ ਦੀ ਸੇਵਾ ਕੀਤੀ, ਸਾਡੇ ਸੁਖਜਿੰਦਰ ਟੌਹੜਾ ਸਾਹਿਬ ਨੇ, ਪ੍ਰਧਾਨ ਟਰੱਕ ਯੂਨੀਅਨ ਭਾਦਸੋਂ, ਉਹਨਾਂ ਨੇ ਤੇਲ ਦੀ ਸੇਵਾ ਕੀਤੀ ਹੈ। ਤੇ ਗੁਪਤਾ ਸਾਹਿਬ ਦੀ ਫੈਕਟਰੀ ਹੈ ਜਿਨ੍ਹਾਂ ਨੇ 100 ਰੁਪਏ ਡਿਸਕਾਊਂਟ ਕੀਤਾ ਔਰ ਕਹਿੰਦੇ ਜੇ ਕਮੀ ਤੁਹਾਨੂੰ ਲੱਗੀ ਕਿ ਕੋਈ ਕਮੀ ਹੈ, ਜਿੱਥੇ ਜ਼ਰੂਰਤ ਪਈ ਕਿ ਵਾਕਈ ਉੱਥੇ ਜ਼ਰੂਰ ਹੋਰ ਲੋੜ ਆ, ਤਾਂ ਮੈਂ ਆਪਣੇ ਵੱਲੋਂ ਵੀ ਅਸੀਂ ਹੋਰ ਭੇਜ ਦਿਆਂਗੇ। ਤੇ ਬਾਕੀ ਜਿਹੜੀ ਸੰਗਤ ਹੈ ਜੀ, ਉਹ ਵੀ ਸਹਿਯੋਗ ਕਰ ਰਹੀ ਹੈ ਤਿਲ ਫੁੱਲ। ਮਸਲਾ ਇਹ ਨਹੀਂ ਹੁੰਦਾ ਕਿ ਆਪਾਂ ਕਿੰਨਾ ਹਿੱਸਾ ਪਾ ਰਹੇ ਹਾਂ ਜੀ, ਕਿ ਆਪਾਂ 100 ਰੁਪਇਆ ਦੇ ਰਹੇ ਹਾਂ ਕਿ 500 ਦੇ ਰਹੇ ਹਾਂ ਕਿ 1000 ਦੇ ਰਹੇ ਹਾਂ ਕਿ ਲੱਖ ਦੇ ਰਹੇ ਹਾਂ। ਮਸਲਾ ਇਹ ਹੈ ਕਿ ਆਪਾਂ ਇਕੱਠੇ ਹੋ ਕੇ ਜਦੋਂ ਆਪਣੀ ਦਸਾਂ ਨੌਂ ਦੀ ਕਮਾਈ ਦੇ ਵਿੱਚੋਂ ਕਿਸੇ ਦੀ ਮਦਦ ਕਰਦੇ ਆ ਨਾ ਜੀ, ਤਾਂ ਪ੍ਰਮਾਤਮਾ ਵੀ ਉਹ 'ਚ ਬਰਕਤ ਪਾਉਂਦਾ ਔਰ ਲੋੜਵੰਦ ਜਦੋਂ ਖਾਂਦਾ, ਜਦੋਂ ਉਹਦੇ ਅੰਦਰੋਂ ਜਦੋਂ ਉਹ ਦੁਆ ਨਿਕਲੂਗੀ ਨਾ ਜੀ, ਉਹਦੀ ਕੋਈ ਕੀਮਤ ਨਹੀਂ ਹੈ ਜੀ। ਦੁਨੀਆ ਤੇ ਉਹ ਦੁਆ ਦੀ ਕੋਈ ਕੀਮਤ ਨਹੀਂ ਹੈ। ਆਪਾਂ ਕਿਸੇ ਦਾ ਸਹਾਰਾ ਜਦੋਂ ਬਣਦੇ ਆ। ਬਹੁਤ ਬਹੁਤ ਮਿਹਰਬਾਨੀ ਜੀ। ਔਰ ਮੈਂ ਸਭ ਨੂੰ ਬੇਨਤੀ ਕਰਦਾ ਕਿ ਸਾਰੇ ਆਪਾਂ ਇਕੱਠੇ ਹੋ ਕੇ ਅੱਜ ਇਨਸਾਨੀਅਤ ਆਪਾਂ ਜਿਹੜੇ ਹੜ੍ਹ ਪੀੜਤ ਪ੍ਰਭਾਵਿਤ ਇਲਾਕੇ ਨੇ, ਉੱਥੇ ਆਪਾਂ ਸੇਵਾ ਨਿਭਾਈਏ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਧਾਨ ਸਭਾ ਹਲਕਾ ਨਾਭਾ ਦੇ ਨਗਰ ਪੰਚਾਇਤ ਭਾਦਸੋਂ ਤੋਂ ਅਸੀਂ ਇੱਕ ਹਰੇ ਚਾਰੇ ਦਾ ਟਰੱਕ, ਜਿਹਦੇ ਵਿੱਚ 150 ਗੱਠ ਹੈ ਔਰ ਇੱਕ ਗੱਠ ਦੇ ਵਿੱਚ 1 ਕੁਇੰਟਲ ਜਿਹੜਾ ਜੀ ਸੁੱਕਾ ਚਾਰਾ ਹੁੰਦਾ, ਜਿਹੜਾ ਪਸ਼ੂ ਬੜੇ ਸ਼ੌਕ ਨਾਲ ਖਾਂਦੇ ਨੇ, ਕਿਉਂਕਿ ਸੁੱਕੇ ਚਾਰੇ ਦੀ ਸਮੱਸਿਆ ਬਹੁਤ ਵੱਡੀ ਆ ਰਹੀ ਹੈ ਜੀ ਜਿੱਥੇ ਜਿੱਥੇ ਹੜ੍ਹ ਪ੍ਰਭਾਵਿਤ ਇਲਾਕਾ ਪੰਜਾਬ ਦਾ। ਉਹ ਅੱਜ ਅਸੀਂ ਇੱਥੋਂ ਕਰਕੇ ਭੇਜਿਆ ਔਰ ਸਾਰੀ ਸੇਵਾ ਜਿਹੜੀ ਹੈ ਨਗਰ ਕੌਂਸਲ, ਨਗਰ ਪੰਚਾਇਤ ਭਾਦਸੋਂ ਦੇ ਸਾਰੇ ਕੌਂਸਲਰ ਸਾਹਿਬਾਨ, ਸਾਡੇ ਪ੍ਰਧਾਨ ਸਾਹਿਬ, ਸਾਰਿਆਂ ਨੇ ਰਲ ਕੇ ਸੇਵਾ ਕੀਤੀ ਹੈ ਔਰ ਭਾਦਸੋਂ ਦੀ ਬਹੁਤ ਸਾਰੀ ਸੰਗਤ ਨੇ ਇਹਦੇ ਵਿੱਚ ਯੋਗਦਾਨ ਪਾਇਆ। ਕਿਸੇ ਨੇ ਤੇਲ ਦੀ ਸੇਵਾ ਕੀਤੀ, ਸਾਡੇ ਸੁਖਜਿੰਦਰ ਟੌਹੜਾ ਸਾਹਿਬ ਨੇ, ਪ੍ਰਧਾਨ ਟਰੱਕ ਯੂਨੀਅਨ ਭਾਦਸੋਂ, ਉਹਨਾਂ ਨੇ ਤੇਲ ਦੀ ਸੇਵਾ ਕੀਤੀ ਹੈ। ਤੇ ਗੁਪਤਾ ਸਾਹਿਬ ਦੀ ਫੈਕਟਰੀ ਹੈ ਜਿਨ੍ਹਾਂ ਨੇ 100 ਰੁਪਏ ਡਿਸਕਾਊਂਟ ਕੀਤਾ ਔਰ ਕਹਿੰਦੇ ਜੇ ਕਮੀ ਤੁਹਾਨੂੰ ਲੱਗੀ ਕਿ ਕੋਈ ਕਮੀ ਹੈ, ਜਿੱਥੇ ਜ਼ਰੂਰਤ ਪਈ ਕਿ ਵਾਕਈ ਉੱਥੇ ਜ਼ਰੂਰ ਹੋਰ ਲੋੜ ਆ, ਤਾਂ ਮੈਂ ਆਪਣੇ ਵੱਲੋਂ ਵੀ ਅਸੀਂ ਹੋਰ ਭੇਜ ਦਿਆਂਗੇ। ਤੇ ਬਾਕੀ ਜਿਹੜੀ ਸੰਗਤ ਹੈ ਜੀ, ਉਹ ਵੀ ਸਹਿਯੋਗ ਕਰ ਰਹੀ ਹੈ ਤਿਲ ਫੁੱਲ। ਮਸਲਾ ਇਹ ਨਹੀਂ ਹੁੰਦਾ ਕਿ ਆਪਾਂ ਕਿੰਨਾ ਹਿੱਸਾ ਪਾ ਰਹੇ ਹਾਂ ਜੀ, ਕਿ ਆਪਾਂ 100 ਰੁਪਇਆ ਦੇ ਰਹੇ ਹਾਂ ਕਿ 500 ਦੇ ਰਹੇ ਹਾਂ ਕਿ 1000 ਦੇ ਰਹੇ ਹਾਂ ਕਿ ਲੱਖ ਦੇ ਰਹੇ ਹਾਂ। ਮਸਲਾ ਇਹ ਹੈ ਕਿ ਆਪਾਂ ਇਕੱਠੇ ਹੋ ਕੇ ਜਦੋਂ ਆਪਣੀ ਦਸਾਂ ਨੌਂ ਦੀ ਕਮਾਈ ਦੇ ਵਿੱਚੋਂ ਕਿਸੇ ਦੀ ਮਦਦ ਕਰਦੇ ਆ ਨਾ ਜੀ, ਤਾਂ ਪ੍ਰਮਾਤਮਾ ਵੀ ਉਹ 'ਚ ਬਰਕਤ ਪਾਉਂਦਾ ਔਰ ਲੋੜਵੰਦ ਜਦੋਂ ਖਾਂਦਾ, ਜਦੋਂ ਉਹਦੇ ਅੰਦਰੋਂ ਜਦੋਂ ਉਹ ਦੁਆ ਨਿਕਲੂਗੀ ਨਾ ਜੀ, ਉਹਦੀ ਕੋਈ ਕੀਮਤ ਨਹੀਂ ਹੈ ਜੀ। ਦੁਨੀਆ ਤੇ ਉਹ ਦੁਆ ਦੀ ਕੋਈ ਕੀਮਤ ਨਹੀਂ ਹੈ। ਆਪਾਂ ਕਿਸੇ ਦਾ ਸਹਾਰਾ ਜਦੋਂ ਬਣਦੇ ਆ। ਬਹੁਤ ਬਹੁਤ ਮਿਹਰਬਾਨੀ ਜੀ। ਔਰ ਮੈਂ ਸਭ ਨੂੰ ਬੇਨਤੀ ਕਰਦਾ ਕਿ ਸਾਰੇ ਆਪਾਂ ਇਕੱਠੇ ਹੋ ਕੇ ਅੱਜ ਇਨਸਾਨੀਅਤ ਆਪਾਂ ਜਿਹੜੇ ਹੜ੍ਹ ਪੀੜਤ ਪ੍ਰਭਾਵਿਤ ਇਲਾਕੇ ਨੇ, ਉੱਥੇ ਆਪਾਂ ਸੇਵਾ ਨਿਭਾਈਏ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।